ਬਰਾਤੀ ਨੇ ਕਰੀ ਸ਼ਰਾਰਤ, ਘੋੜੀ ਸਣੇ ਡਿੱਗਿਆ ਵਿਆਹ ਵਾਲਾ ਮੁੰਡਾ, ਵਿਆਹ ਤੋਂ ਪਹਿਲਾਂ ਟੁੱਟੀ ਲੱਤ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਹਾਸੇ ਮਖੌਲ ਤਾਂ ਬਹੁਤ ਹੁੰਦੇ ਨੇ, ਪਰ ਹੁਣ ਇੱਕ ਬਰਾਤੀ ਦੀ ਸ਼ਰਾਰਤ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡੇ ਨੂੰ ਘੋੜੀ ਤੇ ਚੜਾ ਕੇ ਗੇੜਾ ਕਢਵਾਇਆ ਜਾ ਰਿਹਾ ਏ, ਪਰ ਇੱਕੋ ਦਮ ਇੱਕ ਬਰਾਤੀ ਘੋੜੀ ਦੀ ਪੂਛ ਫੜ ਲੈਂਦਾ ਹੈ, ਜਿਸ ਤੋਂ ਬਾਅਦ ਘੋੜੀ ਡਰ ਕੇ ਤੇਜ਼ ਭੱਜਣ ਲੱਗ ਜਾਂਦੀ ਏ ਅਤੇ ਮੁੜਨ ਲੱਗੀ ਵਿਆਹ ਵਾਲੇ ਮੁੰਡੇ ਸਮੇਤ ਹੀ ਹੇਠਾਂ ਡਿੱਗ ਜਾਂਦੀ ਏ। ਘੋੜੀ ਦਾ ਵਜ਼ਨ ਮੁੰਡੇ ਦੀ ਖੱਬੀ ਲੱਤ ਉੱਪਰ ਆ ਜਾਂਦਾ ਹੈ, ਜਿਸ ਕਾਰਨ ਉਸ ਦੀ ਲੱਤ ਟੁੱਟ ਜਾਂਦੀ ਏ। ਮੌਕੇ ਤੇ ਸਾਰਿਆਂ ਨੂੰ ਹੀ ਭਾਜੜਾਂ ਪੈ ਜਾਂਦੀਆਂ ਨੇ ਅਤੇ ਹਾਹਾਕਾਰ ਮਚ ਜਾਂਦੀ ਏ। ਜਲਦੀ ਜਲਦੀ ਮੁੰਡੇ ਨੂੰ ਹਸਪਤਾਲ ਵਿੱਚ ਲਿਜਾਇਆ ਜਾਂਦਾ ਏ। ਵਿਚਾਰੇ ਵਿਆਹ ਵਾਲੇ ਮੁੰਡੇ ਦੇ ਮੂੰਹ ਤੋਂ ਸਗਨਾਂ ਵਾਲਾ ਸਿਹਰਾ ਲਹਿ ਜਾਂਦਾ ਹੈ ਅਤੇ ਲੱਤ ਤੇ ਪਲਾਸਟਰ ਲੱਗ ਜਾਂਦਾ ਏ, ਜਿਸ ਕਰਕੇ ਵਿਆਹ ਨੂੰ ਵੀ 3 ਮਹੀਨੇ ਅੱਗੇ ਕਰ ਦਿੱਤਾ ਜਾਂਦਾ ਏ। ਸੋ ਕਈ ਵਾਰ ਛੋਟੀ ਜਿਹੀ ਕੀਤੀ ਸ਼ਰਾਰਤ ਕਿਸੇ ਦੀ ਜਾਨ ਵੀ ਖਤਰੇ ਵਿੱਚ ਪਾ ਦਿੰਦੀ ਏ, ਜਿਵੇਂ ਕਿ ਇਸ ਵਿਆਹ ਵਾਲੇ ਮੁੰਡੇ ਨਾਲ ਹੋਇਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।